ਬੇਨਤੀ ਕਰਾਂਗਾ ਜਿੰਨੇ ਵੀ ਸਾਡੇ ਹਲਕਾ ਨਿਵਾਸੀ, ਉਹਨਾਂ ਸਾਰਿਆਂ ਨੂੰ ਵੀ ਘੱਟੋ ਘੱਟ ਉਹ ਇੱਕ ਬੂਟਾ ਜਿਹੜਾ ਹੈਗਾ ਜ਼ਰੂਰ ਆਪਣੇ ਘਰ 'ਚ ਲਗਾਉਣ, ਕਿਉਂਕਿ ਹਰ ਇਨਸਾਨ ਨੂੰ ਘੱਟੋ ਘੱਟ 10 ਬੂਟੇ ਜਿਹੜੇ ਆ ਉਹ ਹਰ ਸਾਲ ਲਗਾਉਣੇ ਚਾਹੀਦੇ, ਤਾਂ ਕਿ ਜਿਹੜਾ ਵਾਤਾਵਰਨ ਜਿਹੜਾ ਸ਼ੁੱਧ ਰਹੇ। ਔਰ ਆਪਣੀ ਉਮਰ 'ਚ ਇਹ ਸਾਡੇ ਲਈ 400 ਬੂਟਾ ਹਰ ਬੰਦੇ ਨੂੰ ਲਾਉਣਾ ਜ਼ਰੂਰੀ ਹੁੰਦਾ, ਤਾਂ ਕਿ ਇਹ ਜਿਹੜਾ ਸਾਡਾ ਵਾਤਾਵਰਨ ਸਹੀ ਰਹੇ। ਅੱਜ ਆਪਣੇ ਵਾਤਾਵਰਨ ਨੂੰ ਬਚਾਉਣ ਲਈ ਇਹ ਸਾਡੀ ਜਿਹੜੀ ਅਹਿਮ ਇੱਕ ਜ਼ਿੰਮੇਵਾਰੀ ਹੈ, ਕਿਉਂਕਿ ਅਗਰ ਰੁੱਖ ਲਗਾਵਾਂਗੇ ਤਾਂ ਰੁੱਖਾਂ ਦੇ ਬਹੁਤ ਫਾਇਦੇ ਨੇ, ਚਾਹੇ ਉਹ ਫਲ ਦਿੰਦਾ, ਛਾਂ ਦਿੰਦਾ। ਉਸ ਤੋਂ ਇਲਾਵਾ ਜਿਹੜਾ ਹੈਗਾ, ਜਿਹੜਾ ਹੜ੍ਹਾਂ ਦਾ ਕੰਟਰੋਲ ਹੈ, ਉਹ ਵੀ ਜਿਹੜਾ ਰੁੱਖਾਂ ਵੱਲੋਂ ਕੀਤਾ ਜਾਂਦਾ। ਔਰ ਵਾਤਾਵਰਨ ਦੀ ਸ਼ੁੱਧੀ ਜਿਹੜੀ ਹੈ, ਉਹ ਜਿੰਨੇ ਅਸੀਂ ਰੁੱਖ ਲਾਵਾਂਗੇ, ਕਿਉਂਕਿ ਅੱਜ ਜਿਹੜਾ ਹੈਗਾ ਕਾਰਬਨ ਡਾਈਆਕਸਾਈਡ ਜਿਹੜੀ ਬਹੁਤ ਰਿਲੀਜ਼ ਹੋ ਰਹੀ ਹੈ, ਜਿੰਨੇ ਵੀ, ਚਾਹੇ ਉਹ ਇੰਡਸਟਰੀਅਲ ਹੈ, ਚਾਹੇ ਉਹ ਹੋਰ ਪੋਲਿਊਟੈਂਟ ਹੈ, ਤਾਂ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਾਈਏ।